ਦੇਖੋ ਜੀ, ਇਹਦਾ ਨਾਮ ਆ ਫਤਿਹ, ਵੀਰਾਂ ਨੇ ਰੱਖਿਆ। ਬੈਕ ਸਾਈਡ ਤੇ ਜਿਹੜੇ ਵੀਰ ਬੈਠੇ ਆ ਜੀ, ਇਹ ਲੈ ਕੇ ਆਏ ਜੀ। ਘੋੜੇ ਘੋੜੀਆਂ ਦਾ ਇੱਥੇ ਮੇਲਾ ਲੱਗਾ ਜੀ ਤੇ ਬੜੀ ਚੜ੍ਹਦੀ ਕਲਾ। ਵੇਖੋ, ਇਹ ਬੰਦਿਆਂ ਦੀ ਤਰ੍ਹਾਂ ਕੋਈ ਵੀ ਜਾਨਵਰ ਆ ਨਾ, ਆਪਾਂ ਕੋਈ ਵੀ ਰੱਖਦੇ ਆ ਘਰੇ, ਪਸ਼ੂ ਰੱਖਦੇ ਆ, ਜਾਨਵਰ ਰੱਖਦੇ ਆ ਬਾਈ ਜੀ, ਜੇ ਉਹਨੂੰ ਆਪਾਂ ਬੋਲਾਂਗੇ, ਗੱਲਾਂ ਕਰਾਂਗੇ, ਹਰ ਇੱਕ ਬਾਈ ਜੀ ਗੱਲ ਸਮਝਦਾ। ਭਾਊ ਜੀ, ਇਹਦਾ ਨਾਂ ਆ ਫਤਿਹ। ਤੇ ਫਤਿਹ ਕਹਿ ਦਈਏ ਤਾਂ ਬਾਈ ਜੀ, ਉਹ ਫਤਿਹ, ਫਤਿਹ, ਫਤਿਹ। ਆ ਦੇਖੋ ਨਾ, ਜਦੋਂ ਆਵਾਜ਼ ਮਾਰਦਾ ਤੇ ਦੇਖਦਾ, ਫਤਿਹ। ਆਹ ਗੱਲ ਹੁੰਦੀ ਹੈ ਜੀ, ਜੋ ਮਰਜ਼ੀ ਸਿਖਾ ਲਓ ਇਹਨਾਂ ਚੀਜ਼ਾਂ ਨੂੰ, ਤੇ ਮੈਂ ਨਾ ਵੀ ਰੱਖਣੇ ਚਾਹੀਦੇ ਇਹੋ ਜਿਹੀਆਂ ਚੀਜ਼ਾਂ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੀ। ਜਿੱਥੇ ਇਹ ਘੁੰਮ ਜਾਂਦੀਆਂ, ਉੱਥੇ ਬਾਈ ਜੀ ਹਰ ਮੋਰਚਾ ਫਤਿਹ ਹੁੰਦਾ ਬਾਈ ਜੀ। ਤੇ ਕਰੋ ਵੀਡੀਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।